ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿ ਕੱਲ੍ਹ ਨੂੰ ਸੰਗਰਾਂਦ ਵਾਲੇ ਦਿਨ ਗੁਰੂ ਘਰ ਮੱਥਾ ਟੇਕ ਕੇ ਇਹ 2 ਕੰਮ ਕਰੋ, ਜਿਸ ਨਾਲ ਸਾਡੇ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਹੁੰਦੀ ਹੈ। ਸਾਧ ਸੰਗਤ ਜੀ, ਕਈ ਲੋਕ ਹੀ ਇਹ ਕਹਿੰਦੇ ਹਨ ਕਿ ਅਸੀਂ ਬਹੁਤ ਹੀ ਪਾਠ ਪੂਜਾ ਕਰਦੇ ਹਾਂ, ਪਰ ਸਾਡੀਆਂ ਇੱਛਾਵਾਂ ਪੂਰੀਆਂ ਨਹੀਂ ਹੁੰਦੀਆਂ, ਸਾਡੀ ਅਰਦਾਸ ਬੇਨਤੀ ਕਬੂਲ ਨਹੀਂ ਹੁੰਦੀ। ਤਾਂ ਸਾਧ ਸੰਗਤ ਜੀ, ਆਪਣੀਆਂ ਇੱਛਾਵਾਂ, ਆਪਣੀ ਅਰਦਾਸ ਪਰਮਾਤਮਾ ਦੇ ਘਰ ਚਾਹੁੰਦੇ ਹੋ ਕਿ ਪ੍ਰਵਾਨ ਹੋਵੇ, ਤਾਂ ਉਸ ਲਈ ਸਾਨੂੰ ਗੁਰੂ ਘਰ ਭੇਟਾ ਲੈ ਕੇ ਹੀ ਜਾਣੀ ਚਾਹੀਦੀ ਹੈ। ਤੇ ਇੱਥੇ ਕਈ ਸੰਗਤਾਂ ਇਹ ਸਮਝਦੀਆਂ ਹਨ ਕਿ ਭੇਟਾ ਪੈਸੇ ਦੀ ਹੁੰਦੀ ਹੈ, ਪਰ ਸਾਧ ਸੰਗਤ ਜੀ, ਸਾਡੇ ਗੁਰੂ ਸਾਡੇ ਤੋਂ ਪੈਸਾ ਨਹੀਂ ਮੰਗਦੇ। ਭੇਟਾ ਦਾ ਮਤਲਬ ਹੈ ਅੰਮ੍ਰਿਤ ਵੇਲੇ ਨਿਤਨੇਮ ਜਿੰਨੇ ਵੀ ਗੁਰੂ ਦੇ ਅਸੀਂ ਆਪਣੇ ਤਨੋਂ ਮਨੋਂ ਸੇਵਾ ਕਰ ਸਕੀਏ, ਜਿਹੜੀ ਵੀ ਸੇਵਾ ਅਸੀਂ ਲੈ ਸਕੀਏ ਉਹ ਅਸਲੀ ਭੇਟਾ ਹੁੰਦੀ ਹੈ। ਜਿੰਨਾ ਆਪਾਂ ਗੁਰੂ ਦੇ ਨਾਲ ਜੁੜਨ ਦੇ ਲਈ ਆਪਣਾ ਅੰਮ੍ਰਿਤ ਵੇਲਾ ਪੱਕਾ ਕਰ ਲਿਆ, ਅੰਮ੍ਰਿਤ ਵੇਲਾ ਸਾਂਭ ਲਿਆ, ਨਿਤਨੇਮ ਕਰਨ ਲੱਗ ਪਏ, ਉਹ ਪਾਤਸ਼ਾਹ ਜੀ ਦੀਆਂ ਸਾਰੀਆਂ ਖੁਸ਼ੀਆਂ ਪ੍ਰਾਪਤ ਕਰ ਲੈਂਦੇ ਹਨ। ਸਾਧ ਸੰਗਤ ਜੀ, ਕਈ ਵਾਰ ਸਾਡੇ ਸਾਹਮਣੇ ਅਜਿਹੀਆਂ ਘਟਨਾਵਾਂ ਜਾਂ ਅਜਿਹੇ ਚਮਤਕਾਰ ਅਸੀਂ ਹੁੰਦੇ ਸੁਣਦੇ ਹਾਂ, ਦੇਖਦੇ ਹਾਂ। ਇਸੇ ਹੀ ਤਰ੍ਹਾਂ ਇੱਕ ਘਟਨਾ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇਸ ਲਈ ਸਾਡੀ ਅੱਜ ਦੀ ਇਸ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਿਓ ਜੇ ਅਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦੇਣਾ ਜੀ। ਤੇ ਆਓ ਸਾਡੀ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਇਸੇ ਹੀ ਤਰ੍ਹਾਂ ਇੱਕ ਮਾਤਾ, ਉਹਨਾਂ ਦਾ ਪੁੱਤਰ ਚੇਨਈ ਦੇ ਵਿੱਚ ਰਹਿੰਦਾ ਸੀ ਤੇ ਨਾਲ ਉਹਨਾਂ ਦੀ ਨੂੰਹ ਰਹਿੰਦੀ ਸੀ। ਉਹ ਮਾਤਾ ਦੱਸਦੇ ਹਨ ਕਿ ਉਹ ਬੱਚੇ ਦੋਵੇਂ ਉੱਥੇ ਸਨ। ਅਚਾਨਕ ਹੀ ਮੇਰਾ ਪੁੱਤਰ ਜੋ ਸੀ ਉਸ ਦਾ ਐਕਸੀਡੈਂਟ ਹੋ ਗਿਆ ਤੇ ਉਸ ਨੂੰ ਹਸਪੀਟਲ ਲਿਜਾਇਆ ਗਿਆ। ਮਾਤਾ ਕਹਿੰਦੀ ਕਿ ਮੇਰੀ ਨੂੰਹ ਘਰ ਵਿੱਚ ਇਕੱਲੀ ਸੀ, ਉਸਨੇ ਮੈਨੂੰ ਵੀ ਬੁਲਾ ਲਿਆ। ਅਸੀਂ ਕਹਿੰਦੇ ਕਿ ਅੰਮ੍ਰਿਤਸਰ ਦੇ ਵਿੱਚ ਰਹਿੰਦੇ ਸਾਂ ਤੇ ਕਹਿੰਦੇ ਕਿ ਪੁੱਤਰ ਠੀਕ ਨਾ ਹੋਣ ਕਰਕੇ ਮੈਨੂੰ ਉੱਥੇ ਜਾਣਾ ਪਿਆ। ਜਦੋਂ ਜਾ ਕੇ ਆਪਣੇ ਪੁੱਤਰ ਦੀ ਹਾਲਤ ਦੇਖੀ ਤਾਂ ਹਾਲਤ ਬਹੁਤ ਹੀ ਖਰਾਬ ਸੀ। ਮੇਰਾ ਪੁੱਤਰ ਇੰਝ ਲੱਗਦਾ ਸੀ ਕਿ ਜਿਵੇਂ ਕਿ ਉਸਨੇ ਹੁਣ ਬਚਣਾ ਹੀ ਨਹੀਂ ਹੈ। ਮਾਤਾ ਕਹਿੰਦੀ ਕਿ ਮੈਂ ਹਿੰਦੂ ਪਰਿਵਾਰ ਤੋਂ ਹਾਂ ਤੇ ਮੈਂ ਉੱਥੇ ਚੇਨਈ ਦੇ ਵਿੱਚ ਹੀ ਇੱਕ ਪੰਡਤ ਜੀ ਦੇ ਕੋਲ ਮੰਦਰ ਦੇ ਵਿੱਚ ਗਈ, ਕੁਝ ਉਪਾਅ ਵਗੈਰਾ ਕਰਵਾਏ ਤੇ ਮਾਤਾ ਕਹਿੰਦੀ ਕਿ ਉੱਧਰ ਮੇਰੇ ਪੁੱਤਰ ਦਾ ਇਲਾਜ ਹਸਪੀਟਲ ਦੇ ਵਿੱਚ ਸ਼ੁਰੂ ਹੋ ਗਿਆ। ਕਹਿੰਦੇ ਕਿ ਮਹੀਨੇ 2 ਮਹੀਨੇ ਮੇਰਾ ਪੁੱਤਰ ਹਸਪੀਟਲ ਦੇ ਵਿੱਚ ਹੀ ਰਿਹਾ।
ਤੇ ਕਹਿੰਦੇ ਅਸੀਂ ਬਹੁਤ ਹੀ ਔਖਾ ਸਮਾਂ ਉੱਥੇ ਕੱਟਿਆ। ਨਾ ਤਾਂ ਕਿਸੇ ਦੀ ਸਮਝ ਆਉਂਦੀ ਸੀ ਕਿਉਂਕਿ ਉੱਧਰ ਦੀ ਭਾਸ਼ਾ ਥੋੜ੍ਹੀ ਵੱਖਰੀ ਸੀ। ਕਹਿੰਦੇ ਕਿ ਨਾ ਮੈਨੂੰ ਤੇ ਨਾ ਮੇਰੀ ਨੂੰਹ ਨੂੰ ਕੋਈ ਕਿਸੇ ਦਾ ਕੁਛ ਵੀ ਪਤਾ ਨਹੀਂ ਸੀ ਕਿ ਕਿੱਥੇ ਜਾਈਏ, ਕੀ ਕਰੀਏ, ਪਰ ਫਿਰ ਵੀ ਅਸੀਂ ਉੱਥੇ ਇਲਾਜ ਕਰਵਾਇਆ। ਚਲੋ ਮਾਲਕ ਦੀ ਕਿਰਪਾ ਦੇ ਨਾਲ ਘਰ ਪਰਿਵਾਰ ਚੰਗਾ ਸੀ, ਪੈਸਾ ਧੇਲਾ ਕੋਲ ਸੀ। ਕਹਿੰਦੀ ਕਿ ਅਸੀਂ ਇਲਾਜ ਕਰਵਾਇਆ। ਥੋੜ੍ਹੇ ਜਿਹੇ ਇਲਾਜ ਦੇ ਦੌਰਾਨ ਵੀ ਮੇਰਾ ਪੁੱਤਰ ਨਾ ਤਾਂ ਉੱਠ ਕੇ ਚੱਲ ਫਿਰ ਸਕਦਾ ਸੀ ਤੇ ਨਾ ਬੋਲ ਸਕਦਾ ਸੀ, ਬਸ ਇੱਕ ਉਹਦੇ ਸਾਹ ਹੀ ਚੱਲਦੇ ਸੀ। ਕਹਿਣ ਨੂੰ ਕਿ ਉਹਦੇ ਸਾਹ ਹੀ ਚੱਲਦੇ ਸੀ, ਬਾਕੀ ਉਹਦਾ ਸਰੀਰ ਕੋਈ ਵੀ ਅੰਗ ਪੈਰ ਕੰਮ ਨਹੀਂ ਸੀ ਕਰਦਾ। ਕਹਿੰਦੀ ਕਿ ਮੈਂ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਲਾਗੇ ਘਰ ਦੇ ਜਿੱਥੇ ਅਸੀਂ ਰਹਿ ਰਹੇ ਸੀ ਗੁਰਦੁਆਰਾ ਸਾਹਿਬ ਸੀ, ਮੈਂ ਉੱਥੇ ਗਈ ਕਿਉਂਕਿ ਉੱਥੇ ਐਤਵਾਰ ਵਾਲੇ ਦਿਨ ਔਰਤਾਂ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਕਰਦੀਆਂ ਸਨ ਤੇ ਕਹਿੰਦੇ ਕਿ ਮੈਂ ਵੀ ਉਹਨਾਂ ਦੇ ਮਗਰ ਮਗਰ ਜਾਪ ਕਰਦੀ ਸਾਂ ਤੇ ਅਰਦਾਸ ਬੇਨਤੀ ਕੀਤੀ ਕਿ ਹੇ ਪਰਮਾਤਮਾ, ਮੇਰੇ ਪੁੱਤਰ ਨੂੰ ਤੰਦਰੁਸਤੀ ਬਖਸ਼ੋ, ਮੇਰੇ ਪੁੱਤਰ ਦਾ ਜਿਹੜਾ ਇਲਾਜ ਹੈ ਉਹ ਹੋ ਜਾਵੇ, ਚਾਹੇ ਪੈਸੇ ਲੱਗ ਹੀ ਜਾਣ, ਪਰ ਮੇਰਾ ਪੁੱਤਰ ਠੀਕ ਹੋ ਜਾਵੇ, ਘਰ ਵਾਪਸ ਚਲਾ ਜਾਵੇ। ਮਾਤਾ ਕਹਿੰਦੀ ਕਿ ਮੈਂ ਘਰ ਆਈ, ਘਰ ਆ ਕੇ ਮੈਨੂੰ ਬੇਚੈਨੀ ਜਿਹੀ ਹੋਣ ਲੱਗੀ ਤੇ ਮੈਂ ਸਾਰੇ ਆਪਣੇ ਪਰਿਵਾਰ ਦੇ ਨਾਲ ਗੱਲ ਕੀਤੀ ਕਿ ਆਪਾਂ ਇਹਨੂੰ ਬੱਚੇ ਨੂੰ ਪੰਜਾਬ ਲੈ ਜਾਈਏ ਤੇ ਉੱਥੇ ਲਿਜਾ ਕੇ ਇਲਾਜ ਕਰਵਾਈਏ, ਇੱਥੋਂ ਆਪਾਂ ਚੱਲੀਏ। ਇੰਨਾ ਇਲਾਜ ਕਰਵਾਉਣ ਦੇ ਬਾਵਜੂਦ ਵੀ ਪੁੱਤਰ ਮੇਰਾ ਹਜੇ ਠੀਕ ਨਹੀਂ ਸੀ ਹੋਇਆ। ਤੇ ਕਹਿੰਦੀ ਕਿ ਮੇਰੀ ਨੂੰਹ ਵੀ ਮੰਨ ਗਈ। ਅਸੀਂ ਰਿਪੋਰਟਾਂ ਵਗੈਰਾ ਜਿਹੜੀਆਂ ਸੀ ਡਾਕਟਰ ਨੂੰ ਉੱਥੇ ਹੀ ਸਾਰੀਆਂ ਸੈਂਡ ਕਰ ਦਿੱਤੀਆਂ ਤੇ ਵਿਖਾਈਆਂ ਤੇ ਉਹਨਾਂ ਨੇ ਕਿਹਾ ਕਿ ਕੋਈ ਗੱਲ ਨਹੀਂ, ਤੁਸੀਂ ਇੱਥੇ ਲੈ ਆਓ, ਜੇ ਹੋ ਸਕਿਆ ਤਾਂ ਆਪਾਂ ਪੂਰੀ ਕੋਸ਼ਿਸ਼ ਕਰਾਂਗੇ ਕਿ ਇਸ ਬੱਚੇ ਨੂੰ ਬਚਾਉਣ ਦੀ। ਕਹਿੰਦੀ ਕਿ ਅਸੀਂ ਉੱਥੋਂ ਹੀ ਸਿੱਧੇ ਲੁਧਿਆਣੇ ਹੌਸਪੀਟਲ ਬੱਚੇ ਦਾ ਇਲਾਜ ਸ਼ੁਰੂ ਕਰਵਾਇਆ। ਕਹਿੰਦੇ ਕਿ ਇੱਥੇ ਆ ਕੇ ਉਂਝ ਮੈਂ ਜਾਪ ਨਹੀਂ ਕਰਦੀ ਕਿਉਂਕਿ ਮੈਂ ਹਿੰਦੂ ਪਰਿਵਾਰ ਤੋਂ ਹਾਂ। ਕਿ ਉਹ ਔਰਤ ਕਹਿੰਦੀ ਕਿ ਮੈਂ ਦੱਸਿਆ ਮੈਂ ਕਦੇ ਵੀ ਪਾਠ ਨਹੀਂ ਕੀਤਾ, ਪਰ ਚੇਨਈ ਦੇ ਵਿੱਚ ਆਪਣੇ ਪੁੱਤਰ ਦੀ ਤੰਦਰੁਸਤੀ ਦੇ ਲਈ ਗੁਰਦੁਆਰਾ ਸਾਹਿਬ ਜਾਂਦੀ ਰਹੀ ਤੇ ਇੱਥੇ ਐਤਵਾਰ ਵਾਲੇ ਦਿਨ ਭੈਣਾਂ ਜੋ ਵੀ ਔਰਤਾਂ ਹਨ ਉਹ ਸੁਖਮਨੀ ਸਾਹਿਬ ਜੀ ਦਾ ਪਾਠ ਕਰਦੀਆਂ ਸਨ ਤੇ ਉਹਨਾਂ ਦੇ ਮਗਰ ਮਗਰ ਮੈਂ ਵੀ ਜਾਪ ਕਰਦੀ ਰਹੀ ਤੇ ਮੇਰੇ ਮਨ ਨੂੰ ਵੀ ਬੜੀ ਸ਼ਾਂਤੀ ਮਿਲੀ ਜਾਪ ਕਰਕੇ। ਜਿਹੜੀ ਨਾਲ ਮੇਰੇ ਬਜ਼ੁਰਗ ਔਰਤ ਸੀ ਉਹ ਕਹਿੰਦੀ ਕਿ ਮੈਂ ਤਾਂ ਚੁਪਹਿਰਾ ਕੱਟਣ ਲੱਗੀ ਹਾਂ, ਮੇਰਾ ਪੁੱਤਰ ਠੀਕ ਨਹੀਂ ਸੀ ਤੇ ਉਹਦੀ ਤੰਦਰੁਸਤੀ ਦੇ ਲਈ ਮੈਂ ਚੁਪਹਿਰਾ ਕੱਟਦੀ ਹਾਂ ਤੇ ਅੱਜ ਮੈਂ ਸ਼ਹੀਦਾਂ ਸਾਹਿਬ ਨਹੀਂ ਜਾ ਸਕਦੀ, ਇਸ ਲਈ ਅੱਜ ਮੈਂ ਇੱਥੇ ਹੀ ਇਹ ਸੇਵਾ ਨਿਭਾਉਣ ਲੱਗੀ ਹਾਂ। ਤੇ ਉਸਨੇ ਮੈਨੂੰ ਸਾਰਾ ਸ਼ਹੀਦਾਂ ਸਿੰਘਾਂ ਬਾਰੇ ਦੱਸਿਆ ਕਿ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਬਾਰੇ ਦੱਸਿਆ ਤੇ ਕਹਿੰਦੀ ਕਿ ਮੈਂ ਉੱਥੇ ਸੁਣਿਆ ਸੀ, ਪਰ ਉਦੋਂ ਪਹਿਲਾਂ ਅਸੀਂ ਅੰਮ੍ਰਿਤਸਰ 'ਚ ਰਹਿੰਦੇ ਸਾਂ, ਪਰ ਮੈਂ ਕਦੇ ਵੀ ਸ਼ਹੀਦਾਂ ਸਾਹਿਬ ਨਹੀਂ ਸੀ ਗਈ। ਕਹਿੰਦੀ ਕਿ ਉਸ ਭੈਣ ਤੋਂ ਸੁਣਨ ਤੋਂ ਬਾਅਦ ਜਦੋਂ ਮੈਂ ਦੂਜੇ ਦਿਨ ਅੰਮ੍ਰਿਤਸਰ ਆਈ ਤੇ ਕਹਿੰਦੀ ਮੈਂ ਵੀ ਸ਼ਹੀਦਾਂ ਸਾਹਿਬ ਗਈ, ਉੱਥੇ ਜਾ ਕੇ ਮੱਥਾ ਟੇਕਿਆ, ਅਰਦਾਸ ਬੇਨਤੀ ਕੀਤੀ ਤੇ ਕਹਿੰਦੀ ਕਿ ਪਹਿਲੇ ਦਿਨ ਮੈਂ ਉੱਥੇ ਚੁਪਹਿਰਾ ਕੱਟਿਆ ਕਿ ਉੱਧਰ ਮੇਰੇ ਮਨ ਨੂੰ ਇੰਨੀ ਸ਼ਾਂਤੀ ਮਿਲੀ ਤੇ ਮੈਂ ਅਰਦਾਸ ਬੇਨਤੀ ਕੀਤੀ ਕਿ ਮਹਾਰਾਜ ਸੱਚੇ ਪਾਤਸ਼ਾਹ ਮੇਰੇ ਪੁੱਤਰ ਦਾ ਵੀ ਦੁੱਖ ਰੋਗ ਕੱਟ ਦਿਓ, ਉਹ ਵੀ ਮੰਜੇ ਤੋਂ ਉੱਠ ਕੇ ਤੁਰਨ ਫਿਰਨ ਲੱਗ ਜਾਵੇ, ਪਹਿਲਾਂ ਦੀ ਤਰ੍ਹਾਂ ਤੰਦਰੁਸਤ ਹੋ ਜਾਵੇ, ਸਾਡੇ 'ਤੇ ਕਿਰਪਾ ਕਰੋ। ਮੈਂ ਵੀ ਅੱਗੇ ਤੋਂ ਚੁਪਹਿਰਾ ਸਾਹਿਬ ਦੀ ਜਿਹੜੀ ਸੇਵਾ ਹੈ ਐਵੇਂ ਹੀ ਕਰਿਆ ਕਰੂੰਗੀ, ਜਿੰਨੇ ਵੀ ਪਾਠਾਂ ਦੀ ਮੇਰੇ ਤੋਂ ਸੇਵਾ ਹੋਈ ਮੈਂ ਨਿਭਾਇਆ ਕਰਾਂਗੀ। ਮੈਂ ਵੀ ਜਾ ਕੇ ਪਾਠ ਜਿਹੜਾ ਹੈ japji sahib ਜੀ ਦਾ ਕਰਿਆ ਕਰੂੰਗੀ। ਕਹਿੰਦੀ ਕਿ ਮੈਂ ਪੂਰੇ ਵਿਸ਼ਵਾਸ ਦੇ ਨਾਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਅੱਗੇ ਅਰਦਾਸ ਬੇਨਤੀ ਕੀਤੀ ਕਿ ਭੈਣ ਕਹਿੰਦੀ ਕਿ ਜਦੋਂ ਮੈਂ ਪਹਿਲੀ ਵਾਰ ਚੁਪਹਿਰਾ ਕੱਟਿਆ, ਚੁਪਹਿਰਾ ਕੱਟਣ ਤੋਂ ਬਾਅਦ ਜਦੋਂ ਸਾਰੀ ਸਮਾਪਤੀ ਹੋਈ, ਮੈਂ ਸ਼ਾਮ ਨੂੰ ਹੌਸਪੀਟਲ ਫੋਨ ਲਾਇਆ, ਨੂੰਹ ਨੂੰ ਪੁੱਛਿਆ ਆਪਣੇ ਬੱਚੇ ਦੇ ਬਾਰੇ, ਆਪਣੇ ਪੁੱਤ ਦੇ ਬਾਰੇ। ਨੂੰਹ ਨੇ ਦੱਸਿਆ ਕਿ ਪਹਿਲੇ ਦਿਨ ਡਾਕਟਰਾਂ ਨੇ ਕਿਹਾ ਹੈ ਕਿ ਉਸਦੇ ਸਰੀਰ ਦੇ ਵਿੱਚ ਹਿਲਜੁਲ ਹੋਈ ਹੈ, ਉਹਦਾ ਦਿਮਾਗ, ਉਹਦਾ ਸਾਰਾ ਸਰੀਰ ਹੀ ਥੋੜ੍ਹਾ ਬਹੁਤ ਕੰਮ ਕੀਤਾ ਹੈ। ਕਹਿੰਦੀ ਕਿ ਮੇਰਾ ਉਦੋਂ ਬਾਅਦ ਹੋਰ ਵਿਸ਼ਵਾਸ ਪੱਕਾ ਹੋ ਗਿਆ। ਕਹਿੰਦੀ ਫਿਰ ਮੈਂ ਚੁਪਹਿਰਾ ਸਾਹਿਬ ਦੀ ਸੇਵਾ ਜਿਹੜੀ ਸੀ ਉਹ ਪੱਕੀ ਸੁੱਖ ਲਈ ਤੇ ਬਾਬਾ ਜੀ ਦੇ ਸ਼ੁਕਰਾਨਾ ਵੀ ਕੀਤਾ ਕਿ ਮੇਰਾ ਪੁੱਤਰ ਅੱਗੇ ਨਾਲੋਂ ਠੀਕ ਹੈ। ਉਸ ਤੋਂ ਬਾਅਦ ਮੈਂ ਜਦੋਂ ਚੁਪਹਿਰਾ ਸਾਹਿਬ ਕੱਟਣ ਆਉਣ ਲੱਗੀ ਤਾਂ ਤੀਜੇ ਚੁਪਹਿਰੇ ਤੱਕ ਮੇਰਾ ਪੁੱਤਰ ਉਹ ਹੱਥ ਪੈਰ ਆਪਣੇ ਹਿਲਾਉਣ ਲੱਗਾ ਸੀ, ਉਹਦੇ ਸਰੀਰ ਦੇ ਵਿੱਚ ਮੁੜ ਜਾਨ ਆ ਗਈ ਤੇ ਹੁਣ ਉਹ ਅੱਗੇ ਨਾਲੋਂ ਕਾਫੀ ਹੱਦ ਤੱਕ ਠੀਕ ਸੀ। ਤੇ ਕਹਿੰਦੀ ਦਵਾਈ ਉਹਦੀ ਜਿਹੜੀ ਸੀ ਉਹ ਚੱਲ ਰਹੀ ਸੀ, ਪਰ ਅਸੀਂ ਉਸਨੂੰ ਘਰ ਲੈ ਆਏ ਤੇ ਘਰ ਲਿਆ ਕੇ ਆਪਣੇ ਪੁੱਤਰ ਨੂੰ ਵੀ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਬਾਰੇ ਸਾਰੀ ਗੱਲਬਾਤ ਦੱਸੀ ਤੇ ਮੇਰਾ ਪੁੱਤਰ ਜਿਹੜਾ ਉਹਨੂੰ ਵੀ ਮੈਂ ਚੁਪਹਿਰਾ ਸਾਹਿਬ ਕੱਟਣ ਦੇ ਲਈ ਲਿਜਾਣ ਲੱਗੀ। ਕਹਿੰਦੀ ਕਿ ਉਸ ਤੋਂ ਬਾਅਦ ਮੈਂ 11 ਚੁਪਹਿਰੇ ਸਾਹਿਬ ਕੱਟੇ ਤੇ 11 ਚੁਪਹਿਰੇ ਸਾਹਿਬ ਤੱਕ ਮੇਰਾ ਬੱਚਾ ਜਿਹੜਾ ਸੀ ਬਿਲਕੁਲ ਤੰਦਰੁਸਤ ਹੋ ਗਿਆ। ਤੇ ਕਹਿੰਦੀ ਫਿਰ ਮੇਰਾ ਪੁੱਤਰ ਵੀ ਜਾਇਆ ਕਰਦਾ ਹੈ। ਫਿਰ ਮੇਰੇ ਪੁੱਤਰ ਨੇ ਦਾੜ੍ਹੀ ਵੀ ਰੱਖ ਲਈ ਤੇ ਕੇਸ ਵੀ ਰੱਖ ਲਏ, ਉਹ ਵੀ ਉੱਥੇ ਸੇਵਾ ਕਰਦਾ ਹੈ। ਤੇ ਇੱਕ ਦਿਨ ਸਾਨੂੰ ਇੱਕ ਬਜ਼ੁਰਗ ਉੱਥੇ ਮਿਲੇ, ਜਿਹੜੇ ਕਹਿਣ ਲੱਗੇ ਕਿ ਬੀਬਾ, ਕਿ ਹੁਣ ਤੇਰਾ ਪੁੱਤਰ ਠੀਕ ਹੈ ਤੇ ਇਹ ਤੰਦਰੁਸਤ ਹੈ, ਇਹਨੂੰ ਤਾਂ ਜੰਮ ਲੈਣ ਆਏ ਸੀ, ਪਰ ਸ਼ਹੀਦ ਸਿੰਘਾਂ ਨੇ ਇਹਨੂੰ ਬਚਾ ਲਿਆ। ਤੇ ਕਹਿੰਦੀ ਕਿ ਮੈਂ ਉਸ ਬਜ਼ੁਰਗ ਦੀਆਂ ਗੱਲਾਂ ਫੋਨ ਕਰਕੇ ਬੜੀ ਹੈਰਾਨੀ ਸੀ ਕਿ ਇਸ ਨੂੰ ਕਿਵੇਂ ਪਤਾ ਕਿ ਮੇਰੇ ਪੁੱਤਰ ਨੂੰ ਜੰਮ ਲੈਣ ਆਏ ਸੀ ਜਾਂ ਮੇਰਾ ਪੁੱਤਰ ਇੰਨਾ ਬਿਮਾਰ ਸੀ ਕਿ ਮੌਤ ਦੇ ਮੂੰਹ ਚੋਂ ਨਿਕਲਿਆ ਹੈ। ਤੇ ਕਹਿੰਦੀ ਉਦੋਂ ਮੈਂ ਸਮਝ ਗਈ ਸੀ ਕਿ ਇਹ ਤਾਂ ਬਾਬਾ ਜੀ ਦੀ ਕਿਰਪਾ ਹੈ ਜਿਹੜੀ ਸਾਡੇ 'ਤੇ ਵਰਤੀ ਹੈ। ਉਸ ਤੋਂ ਬਾਅਦ ਸਾਡਾ ਬਹੁਤ ਹੀ ਵਿਸ਼ਵਾਸ ਪੱਕਾ ਹੋਇਆ। ਤੇ ਸਾਧ ਸੰਗਤ ਜੀ, ਬਹੁਤ ਸਾਰੇ ਲੋਕ ਅਜਿਹੇ ਹਨ ਜਿਹੜੇ ਸ਼ਹੀਦ ਸਿੰਘਾਂ ਦੀ ਕਿਰਪਾ ਲੈ ਰਹੇ ਹਨ। ਜਿਸ ਤਰ੍ਹਾਂ ਇਸ ਭੈਣ 'ਤੇ ਕਿਰਪਾ ਹੋਈ, ਉਹਨਾਂ ਨੇ ਆਪਣੀ ਸਾਰੀ ਹੱਡ ਬੀਤੀ ਸਾਨੂੰ ਸੁਣਾਈ। ਇਸੇ ਹੀ ਤਰ੍ਹਾਂ ਬਹੁਤ ਸਾਰੇ ਲੋਕ ਹਨ ਜਿਹੜੇ ਆਪਦੀਆਂ ਹੱਡ ਬੀਤੀਆਂ ਸੁਣਾ ਰਹੇ ਹਨ। ਇੱਕ ਪਿੱਛੇ ਜਿਹੇ ਵੀਡੀਓ ਆਈ ਸੀ, ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ 'ਤੇ ਵੀ ਇੱਕ ਭੈਣ ਜੋ ਕਿ ਕੈਂਸਰ ਦੀ ਬਿਮਾਰੀ ਦੇ ਨਾਲ ਪੀੜਤ ਸਨ, ਦੱਸ ਰਹੇ ਸਨ ਕਿ ਸਾਰੇ ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀ ਕਿ ਸਿਰਫ 2 ਮਹੀਨੇ ਦਾ ਵਕਤ ਤੁਹਾਡੇ ਕੋਲ ਰਹਿ ਗਿਆ ਹੈ, ਕਿਉਂਕਿ ਤੁਹਾਡੇ ਸਰੀਰ ਦੇ ਵਿੱਚ ਸਾਰੇ ਪਾਸੇ ਇਹ ਜਿਹੜਾ ਕੈਂਸਰ ਦਾ ਰੋਗ ਹੈ ਉਹ ਫੈਲ ਚੁੱਕਾ ਹੈ। ਕਹਿੰਦੀ ਸੀ ਕਿ ਮੈਂ ਥੱਕ ਹਾਰ ਕੇ ਘਰ ਬੈਠ ਗਈ ਕਿ ਸਾਰੇ ਡਾਕਟਰਾਂ ਨੇ ਜਵਾਬ ਦੇ ਦਿੱਤਾ। ਤੇ ਅਚਾਨਕ ਕਹਿੰਦੀ ਕਿ ਇੱਕ ਦਿਨ ਮੇਰੇ ਮਨ 'ਚ ਗੱਲ ਆਈ ਕਿ ਮੈਂ ਡਾਕਟਰ ਤਾਂ ਛੱਡ ਹੀ ਦਿੱਤਾ, ਜਿਹੜਾ ਸਾਰੀ ਦੁਨੀਆ ਦਾ ਖਿਆਲ ਰੱਖਦਾ ਹੈ, ਸਾਰੀ ਦੁਨੀਆ ਨੂੰ ਵੀ ਸਾਂਭ ਸਕਦਾ ਹੈ, ਤੰਦਰੁਸਤ ਕਰ ਸਕਦਾ ਹੈ, ਤੇ ਉਹ ਹੈ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ। ਕਹਿੰਦੇ ਕਿ ਮੈਂ ਆਪਣੀ ਬੱਚੀ ਨੂੰ ਨਾਲ ਲੈ ਕੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ 'ਤੇ ਆਉਣ ਲੱਗੀ। ਇੱਥੇ ਆ ਕੇ ਮੈਂ ਪਾਠ ਕਰਦੀ ਨਿਤਨੇਮ ਮੇਰਾ ਪੱਕਾ ਕਰ ਲਿਆ। ਅੰਮ੍ਰਿਤ ਵੇਲੇ ਮੈਂ ਆਉਣਾ ਤੇ ਅਸੀਂ ਇੱਥੇ ਆਣ ਕੇ japji sahib ਜੀ ਦੀ ਬਾਣੀ ਪੜ੍ਹਨੀ, ਇਸ਼ਨਾਨ ਕਰਨਾ, ਦੁੱਖ ਭੰਜਨੀ ਬੇਰੀ ਥੱਲੇ ਬੇਰੀ ਸਾਹਿਬ ਦੇ ਜੇ ਕੋਈ ਪੱਤਾ ਵੀ ਮਿਲਣਾ ਤੇ ਉਹਨੂੰ ਵੀ ਖਾ ਲੈਣਾ, ਤੇ ਜਿਹੜਾ ਮੈਂ ਸਰੋਵਰ ਦੇ ਵਿੱਚੋਂ ਜਲ ਉਹਨੂੰ ਛਕਣਾ ਕਿ ਲੋਕਾਂ ਦੇ ਭਾਅ ਦਾ ਇਹ ਪਾਣੀ ਹੋਵੇਗਾ, ਪਰ ਮੇਰੇ ਲਈ ਇਹ ਪਰਮਾਤਮਾ ਦੀ ਕਿਰਪਾ ਸੀ, ਵਾਹਿਗੁਰੂ ਜੀ ਦੀ ਮਿਹਰ ਸੀ। ਮੇਰੇ ਲਈ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਜਿਹੜੀ ਇਹ ਅਪਾਰ ਕਿਰਪਾ ਸੀ ਜਿਹੜੀ ਮੇਰੇ 'ਤੇ ਵਰਤੀ ਤੇ ਮੇਰੇ ਇਹ ਦੁੱਖ ਰੋਗ ਜਿਹੜਾ ਸੀ ਉਹ ਕੱਟ ਦਿੱਤਾ ਤੇ 2 ਮਹੀਨਿਆਂ ਬਾਅਦ ਮੈਂ ਬਿਲਕੁਲ ਠੀਕ ਹੋ ਗਈ। ਜਿਹੜੇ ਡਾਕਟਰ ਮੈਨੂੰ ਜਵਾਬ ਦੇ ਰਹੇ ਸਨ ਉਹੀ ਮੈਨੂੰ ਤੰਦਰੁਸਤ ਆਖਣ ਲੱਗੇ ਤੇ ਮਹਾਰਾਜ ਨੇ ਮੇਰੀ ਲੰਮੀ ਉਮਰ ਮੈਨੂੰ ਬਖਸ਼ ਦਿੱਤੀ। ਤੇ ਇਸ ਭੈਣ ਦੀ ਵੀਡੀਓ ਬਹੁਤ ਸਾਰੇ ਲੋਕਾਂ ਨੇ ਵੇਖੀ ਤੇ ਅੱਜ ਵੀ ਆਪਾਂ ਚਾਹੇ ਤੇ YouTube 'ਤੇ ਸਰਚ ਕਰੀਏ ਤੇ ਇਹ ਵੀਡੀਓ ਮਿਲ ਜਾਂਦੀ ਹੈ। ਬਹੁਤ ਸਾਰੇ ਲੋਕ ਹਨ ਜਿਨ੍ਹਾਂ ਦੇ ਪਰਮਾਤਮਾ ਦੀ ਇੰਨੀ ਕਿਰਪਾ ਵਰਤਦੀ ਹੈ, ਵਾਹਿਗੁਰੂ ਜੀ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਵਰਤਦੀ ਹੈ ਤੇ ਵਰਤਦੀ ਉਹਨਾਂ 'ਤੇ ਹੈ ਜੋ ਪਰਮਾਤਮਾ ਦੇ ਪੂਰਾ ਭਰੋਸਾ ਰੱਖਦੇ ਹਨ, ਉਹਨਾਂ ਦੇ ਹੀ ਕਿਰਪਾ ਹੁੰਦੀ ਹੈ। ਉਹ ਇਸ ਲਈ ਕਿਉਂਕਿ ਉਹ ਗੁਰੂ 'ਤੇ ਭਰੋਸਾ ਤੇ ਵਿਸ਼ਵਾਸ ਪੱਕਾ ਕਰਦੇ ਹਨ। ਤੇ ਰੋਜ਼ ਅੰਮ੍ਰਿਤ ਵੇਲਾ ਸੰਭਾਲੋ। ਸਾਧ ਸੰਗਤ ਜੀ, ਆਓ ਅੱਜ ਤੋਂ ਅਸੀਂ ਵੀ ਰੋਜ਼ ਅੰਮ੍ਰਿਤ ਵੇਲਾ ਸੰਭਾਲੀਏ, ਨਿਤਨੇਮ ਪੱਕਾ ਕਰੀਏ, japji sahib ji ਦਾ ਪਾਠ ਅੰਮ੍ਰਿਤ ਵੇਲੇ ਜ਼ਰੂਰ ਕਰੀਏ ਤੇ ਨਾਲ ਹੀ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੀਏ। ਇਹ ਦੋ ਕੰਮ ਜ਼ਰੂਰ ਕਰਨੇ ਹਨ, ਇੱਕ japji sahib ji ਦਾ ਪਾਠ ਤੇ ਦੂਜਾ ਵਾਹਿਗੁਰੂ ਜੀ ਦਾ ਸ਼ੁਕਰਾਨਾ। ਉਸ ਤੋਂ ਬਾਅਦ ਤੁਸੀਂ ਜਿੰਨੀ ਵੀ ਸੇਵਾ ਕਰ ਸਕਦੇ ਹੋ। ਮੂਲ ਮੰਤਰ ਜੀ ਦਾ ਜਾਪ ਹਰ ਕੰਮ ਦੀ ਸ਼ੁਰੂਆਤ ਕਰਨ ਲੱਗਿਆ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।